Hallelujah. Thank you, Jesus. Thank you, Jesus. Thank you, Jesus. ਧੰਨਵਾਦ ਹੋ, ਧੰਨਵਾਦ ਹੋ ਪਰਮੇਸ਼ਰ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। ਲਾਰਡ ਜੀਸਸ, ਤੇਰੀ ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ। ਸਾਮਰਥੀ ਪਰਮੇਸ਼ਰ, ਤੇਰਾ ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। Thank you, Jesus. Thank you, Jesus. Thank you, Jesus. Thank you, Jesus. Hallelujah, hallelujah, hallelujah. Reboro sheke tenele rebere sheke tenele rebere sheke tenele rebere. Reke tenele reboro sheke tenele rebere sheke tenele rebere sheke tenele rebere sheke tenele rebere. Reboro sheke tenele rebere sheke tenele rebere sheke tenele rebere. ਪ੍ਰਭੂ ਯੀਸ਼ੂ ਮਸੀਹ ਦੇ ਜੀਵਿਤ ਨਾਮ ਵਿੱਚ ਤੁਹਾਡਾ ਸਭਨਾਂ ਦਾ ਸਵਾਗਤ ਕਰਦੇ ਹਾਂ, ਜਿੰਨੇ ਜਨ ਅੱਜ ਦੀ ਇਸ ਮਾਰਨਿੰਗ ਪ੍ਰਾਰਥਨਾ ਨਾਲ ਜੁੜ ਚੁੱਕੇ ਹਾਂ। ਜੀਵਿਤ ਪਰਮੇਸ਼ਰ ਦੀ ਜੀਵਿਤ ਪ੍ਰੈਜ਼ੈਂਸ ਦੇ ਵਿੱਚ ਤੁਹਾਡਾ ਸਭਨਾਂ ਦਾ ਸਵਾਗਤ ਹੈ। ਉਹ ਪ੍ਰੈਜ਼ੈਂਸ ਜਿੱਥੇ ਆ ਕੇ ਪਰਮੇਸ਼ਰ ਤੁਹਾਡੀਆਂ ਜ਼ਿੰਦਗੀਆਂ, ਤੁਹਾਡੇ ਹਾਲਾਤ, ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਤੱਕ ਪਰਮੇਸ਼ਰ ਛੂੰਹਦੇ ਆ, ਪਰਮੇਸ਼ਰ ਬਦਲਦੇ ਆ, ਤੁਹਾਨੂੰ ਅੰਸ਼ ਅੰਸ਼ ਕਰਕੇ ਫਲਵੰਤ ਕਰਦੇ ਆ। ਅੱਜ ਉਸੇ ਜੀਵਿਤ ਪਰਮੇਸ਼ਰ ਦੀ ਜੀਵਿਤ ਪ੍ਰੈਜ਼ੈਂਸ ਦੇ ਵਿੱਚ ਪਰਮੇਸ਼ਰ ਤੁਹਾਨੂੰ ਬਲੈਸ ਕਰੇ, ਤੁਹਾਨੂੰ ਆਸ਼ੀਸ਼ਿਤ ਕਰੇ, ਤੁਹਾਨੂੰ ਗ੍ਰੇਸ ਦੇਵੇ, ਤੁਹਾਨੂੰ ਅਨੁਗ੍ਰਹਿ ਦੇਵੇ। ਤੁਹਾਡੀ ਜ਼ਿੰਦਗੀਆਂ ਦੇ ਵਿੱਚ ਪਰਮੇਸ਼ਰ ਆਪਣੇ ਕੰਮਾਂ ਨੂੰ ਜ਼ਾਹਿਰ ਕਰੇ, ਪਵਿੱਤਰ ਆਤਮਾ ਦੀ ਸਾਮਰਥ ਅੱਜ ਤੁਹਾਨੂੰ ਟੱਚ ਕਰੇ। ਮੇਰੇ ਪਰਮੇਸ਼ਰ ਅਨੁਗ੍ਰਹਿ ਤੁਹਾਡੇ ਜੀਵਨਾਂ ਦੇ ਉੱਤੇ ਆਵੇ, ਪਰਮੇਸ਼ਰ ਦੀ ਦਇਆ ਤੁਹਾਨੂੰ ਅੱਜ ਛੂਏ। ਯਿਸੂ ਮਸੀਹ ਦੇ ਨਾਮ ਵਿੱਚ ਪਰਮੇਸ਼ਰ ਅੱਜ ਤੁਸੀਂ ਜਿੱਦਾਂ ਹੈ ਉੱਦਾਂ ਤੁਹਾਨੂੰ ਵਾਪਸ ਨਾ ਲੈ ਕੇ ਜਾਵੇ। ਤੁਹਾਡੀਆਂ ਜ਼ਿੰਦਗੀਆਂ, ਤੁਹਾਡੇ ਹਾਲਾਤ ਪਰਮੇਸ਼ਰ ਸੇਮ ਨਾ ਛੱਡਣ। ਪ੍ਰਭੂ ਯਿਸੂ ਮਸੀਹ ਦੇ ਜੀਵਿਤ ਨਾਮ ਵਿੱਚ ਮੇਰੀ ਪ੍ਰਾਰਥਨਾ ਵਾ, ਖੁਦਾਵੰਦ ਤੁਹਾਨੂੰ ਯੂਸਫ ਦੀ ਤਰ੍ਹਾਂ ਪਰਮੇਸ਼ਰ ਅੱਜ ਫੇਵਰ ਦੇਣ, ਦਾਊਦ ਦੀ ਤਰ੍ਹਾਂ ਤੁਹਾਨੂੰ ਉੱਚਾ ਕਰਨ, ਐਸਟਰ ਦੀ ਤਰ੍ਹਾਂ ਤੁਹਾਨੂੰ ਜ਼ੋਰਾਵਰ ਸਾਮਰਥੀ ਬਣਾਵੇ। ਪਰਮੇਸ਼ਰ ਤੁਹਾਨੂੰ ਉੱਚਾ ਕਰੇ। ਤੁਸੀਂ ਬਹੁਤ ਸਾਰੀਆਂ ਰੂਹਾਂ ਨੂੰ ਬਚਾਉਣ ਵਾਲੇ ਹੋਵੋ, ਸ਼ੈਤਾਨ ਨੂੰ ਹਰਾਉਣ ਵਾਲੇ ਹੋ। ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਅੱਜ ਦੀ ਪ੍ਰੈਜ਼ੈਂਸ ਤੁਹਾਨੂੰ ਫਿਲ ਕਰੇ, ਤੁਹਾਨੂੰ ਅਭਿਸ਼ੇਕ, ਆਤਮਾ, ਬੁੱਧੀ ਦੇ ਨਾਲ ਭਰਪੂਰ ਕਰੇ। ਮੇਰੇ ਪਰਮੇਸ਼ਰ ਦਾ ਮਸਹ ਅੱਜ ਤੁਹਾਡੇ ਜੀਵਨਾਂ 'ਚ ਸਾਰੇ ਬੰਧਨਾਂ ਨੂੰ ਤੋੜੇ। ਸੋ ਸਭ ਜਨ ਆਪਣੇ ਹੋਠਾਂ ਨੂੰ ਖੋਲ੍ਹਦਿਆਂ ਹੋਇਆਂ ਔਰ ਆਪਣੇ ਕਦਮਾਂ ਨੂੰ ਚੌਕਸੀ ਦੇ ਨਾਲ ਰੱਖਦਿਆਂ ਹੋਇਆਂ ਜੀਵਿਤ ਪਰਮੇਸ਼ਰ ਦੀ ਜੀਵਿਤ ਪ੍ਰੈਜ਼ੈਂਸ ਦੇ ਵਿੱਚ ਕਹੋ, ਪਰਮੇਸ਼ਰ, ਮੈਂ ਤੇਰਾ ਧੰਨਵਾਦ ਕਰਦਾ ਅੱਜ ਦੀ ਸੁਬਹ ਦੇ ਲਈ।
ਅੱਜ ਦੇ ਦਿਨ ਦੇ ਲਈ ਪਰਮੇਸ਼ਰ, ਜੋ ਤੂੰ ਮੈਨੂੰ ਜ਼ਿੰਦਿਆਂ ਦੀ ਜ਼ਮੀਨ ਤੇ ਰੱਖਿਆ, ਇੱਕ ਵਾਰ ਫਿਰ ਤੋਂ ਮੈਂ ਤੇਰੀ ਵਫਾਦਾਰੀ ਨੂੰ ਦੇਖਿਆ ਪਰਮੇਸ਼ਰ, ਜੋ ਤੂੰ ਵਫਾਦਾਰ ਰਿਹਾ ਪਿਤਾ, ਤੂੰ ਮੈਨੂੰ ਪੂਰੀ ਰਾਤ ਮੇਰੇ ਘਰਾਣੇ ਨੂੰ, ਮੇਰੇ ਪਰਿਵਾਰ ਨੂੰ ਪਰਮੇਸ਼ਰ ਸੰਭਾਲਿਆ ਔਰ ਅੱਜ ਇੱਕ ਵਾਰ ਫਿਰ ਤੋਂ ਤੂੰ ਆਪਣੀ ਜੀਵਿਤ ਪ੍ਰੈਜ਼ੈਂਸ ਦੇ ਵਿੱਚ ਮੈਨੂੰ ਲੈ ਕੇ ਆਇਆ ਪਰਮੇਸ਼ਰ। ਅੱਜ ਦੀ ਰੋਸ਼ਨੀ ਨੂੰ ਮੈਂ ਦੇਖ ਪਾਇਆ ਪਰਮੇਸ਼ਰ, ਮੈਂ ਤੇਰੀ ਪ੍ਰੈਜ਼ੈਂਸ ਦੇ ਵਿੱਚ ਆ ਪਾਇਆ ਪਰਮੇਸ਼ਰ। ਤੂੰ ਆਪਣੀਆਂ ਬਰਕਤਾਂ ਨੂੰ ਦਿਖਾਉਣ ਦੇ ਲਈ ਪਿਤਾ ਪਿਤਾ ਪਰਮੇਸ਼ਰ ਤੂੰ ਮੈਨੂੰ ਜ਼ਿੰਦਾ ਰੱਖਿਆ ਪਰਮੇਸ਼ਰ, ਔਰ ਤੇਰੀਆਂ ਬਰਕਤਾਂ ਨੂੰ ਮੈਂ ਦੇਖਣ ਜਾ ਰਿਹਾ ਪਰਮੇਸ਼ਰ। ਜਿੰਨੇ ਭਲੇ ਕੰਮ ਕਹੋ ਕਿ ਪਰਮੇਸ਼ਰ ਤੂੰ ਅੱਜ ਤੱਕ ਮੇਰੇ ਜੀਵਨ ਦੇ ਉੱਤੇ ਕੀਤੇ ਆ ਪਰਮੇਸ਼ਰ, ਇੱਕ ਇੱਕ ਭਲੇ ਕੰਮ ਨੂੰ ਮੈਂ ਯਾਦ ਕਰਦਾ, ਉਹਨਾਂ ਉਹਨਾਂ ਚੰਗਿਆਈਆਂ ਨੂੰ ਪਰਮੇਸ਼ਰ, ਉਹਨਾਂ ਡਿਲੀਵਰੈਂਸ ਨੂੰ ਪਰਮੇਸ਼ਰ। ਖੁਦਾਵੰਦ ਤੂੰ ਸੱਚਮੁੱਚ ਪਰਮੇਸ਼ਰ ਤੂੰ ਮੈਨੂੰ ਵੈਰੀ ਦੇ ਹੱਥੋਂ ਛੁਡਾਇਆ ਪਰਮੇਸ਼ਰ, ਤੂੰ ਮੈਨੂੰ ਉੱਚਾ ਕੀਤਾ ਪਰਮੇਸ਼ਰ, ਮੇਰੀ ਸਾਰੀ ਸ਼ਰਮਿੰਦਗੀ, ਮੇਰੀ ਸਾਰੀ ਮਾਂਦਗੀ ਨੂੰ ਖਤਮ ਕੀਤਾ ਪਰਮੇਸ਼ਰ। ਖੁਦਾਵੰਦ ਤੂੰ ਮੇਰੀ ਹਰ ਜ਼ਰੂਰਤ ਨੂੰ ਪਰਮੇਸ਼ਰ ਆਪਣੇ ਸਵਰਗ ਤੋਂ ਪੂਰਾ ਕੀਤਾ ਪਰਮੇਸ਼ਰ। ਐ ਖੁਦਾਵੰਦ ਮੇਰੀ ਆਉਣ ਵਾਲੀ ਪਰਮੇਸ਼ਰ ਜਨਰੇਸ਼ਨ ਨੂੰ ਤੂੰ ਬਦਲਿਆ ਖੁਦਾਵੰਦ, ਮੇਰੇ ਬੱਚਿਆਂ ਤੇ, ਮੇਰੇ ਘਰਾਣੇ ਤੇ, ਮੇਰੇ ਹਸਬੈਂਡ, ਮੇਰੀ ਵਾਈਫ ਤੇ ਅਨੁਗ੍ਰਹਿ ਕੀਤਾ ਪਰਮੇਸ਼ਰ। ਜਿਸ ਯੋਗ ਨਾ ਸੀ ਤੂੰ ਮੈਨੂੰ ਉਸ ਯੋਗ ਬਣਾਇਆ ਪਰਮੇਸ਼ਰ। ਐ ਖੁਦਾਵੰਦ ਯਹੋਵਾ, ਮੈਂ ਅੰਧਕਾਰ ਵਿੱਚ, ਪਾਪ ਵਿੱਚ, ਬੁਰਾਈ ਵਿੱਚ ਸੀ, ਮੈਂ ਤੇਰੇ ਤੋਂ ਪਰਮੇਸ਼ਰ ਬਹੁਤ ਦੂਰ ਸੀ ਖੁਦਾਵੰਦ, ਪਰ ਤੇਰੀ ਦਇਆ, ਤੇਰੀ ਕਿਰਪਾ ਪਰਮੇਸ਼ਰ, ਤੇਰਾ ਪਿਆਰ ਪਰਮੇਸ਼ਰ, ਤੇਰੇ ਇਕਲੌਤੇ ਪੁੱਤਰ ਦੀ ਦਇਆ ਖੁਦਾਵੰਦ ਖੁਦਾ ਮੇਰੇ ਜੀਵਨ ਦੇ ਉੱਤੇ ਆਈ ਯਹੋਵਾ ਪਰਮੇਸ਼ਰ। ਉਸੇ ਪਿਤਾ ਪ੍ਰਭੂ ਯੀਸ਼ੂ ਮਸੀਹ ਦੇ ਦੁਆਰਾ ਜੋ ਤੇਰੀ ਕਿਰਪਾ ਨੇ, ਤੇਰੀ ਦਇਆ ਨੇ ਮੈਨੂੰ ਘੇਰਿਆ ਪਰਮੇਸ਼ਰ ਔਰ ਮੈਨੂੰ ਪਾਪ ਵਿੱਚੋਂ ਕੱਢ ਲਿਆਂਦਾ, ਮੈਨੂੰ ਚਾਨਣ ਦੇ ਵਿੱਚ ਲੈ ਕੇ ਆਂਦਾ ਪਿਤਾ। ਤੂੰ ਮੈਨੂੰ ਰੋਸ਼ਨੀ ਵਿੱਚ ਲੈ ਆਇਆ ਪਰਮੇਸ਼ਰ, ਤੂੰ ਮੈਨੂੰ ਪਾਪ ਤੋਂ ਛੁਡਾਇਆ ਪਰਮੇਸ਼ਰ। ਖੁਦਾਵੰਦ ਤੂੰ ਮੇਰੀਆਂ ਆਤਮਿਕ ਅੱਖਾਂ ਨੂੰ ਖੋਲਿਆ ਪਰਮੇਸ਼ਰ, ਤੂੰ ਮੈਨੂੰ ਖੁਦਾਵੰਦ ਚਾਨਣ ਦੇ ਵਿੱਚ ਲੈ ਆਇਆ ਪਰਮੇਸ਼ਰ। ਮੈਂ ਤੇਰਾ ਧੰਨਵਾਦ ਕਰਦਾ ਪਿਤਾ, ਮੈਂ ਤੇਰੀ ਤਾਰੀਫ ਕਰਦਾ ਸਭ ਸ਼ਕਤੀਮਾਨ ਪਰਮੇਸ਼ਰ। ਇਹ ਚਾਨਣ ਮੇਰੇ ਮੇਰੇ ਘਰਾਣੇ ਤੇ ਵਾਧਾ ਤੇ ਵਾਧਾ ਚਲਿਆ ਜਾਵੇ। ਪਰਮੇਸ਼ਰ ਦੇ ਕੰਮਾਂ ਨੂੰ ਯਾਦ ਕਰੋ, ਕਹੋ ਕਿ ਪਰਮੇਸ਼ਰ ਤੂੰ ਮੁਬਾਰਕ ਆ, ਤੂੰ ਭਲਾ ਆ, ਮੇਰੀ ਜਾਨ ਤੈਨੂੰ ਮੁਬਾਰਕ ਤੇ ਤੈਨੂੰ ਧੰਨ ਆਖਦੀ ਪਿਤਾ। ਤੂੰ ਲਾਲ ਸਮੁੰਦਰ ਨੂੰ ਦੋ ਹਿੱਸਿਆਂ 'ਚ ਕਰਨ ਵਾਲਾ ਪਰਮੇਸ਼ਰ ਹੈ, ਮੈਂ ਤੇਰੀ ਤਾਰੀਫ ਕਰਦਾ ਲਾਰਡ। ਤੂੰ ਚਟਾਨ ਤੋਂ ਪਾਣੀ ਕੱਢਣ ਵਾਲਾ ਪਰਮੇਸ਼ਰ ਹੈ ਖੁਦਾਵੰਦ, ਮੈਂ ਤੇਰੀ ਤਾਰੀਫ ਕਰਦਾ ਪਰਮੇਸ਼ਰ। ਖੁਦਾਵੰਦ ਯਹੋਵਾ ਤੂੰ ਧਰਤੀ ਤੇ ਆਕਾਸ਼ ਨੂੰ ਬਣਾਉਣ ਵਾਲਾ ਪਰਮੇਸ਼ਰ ਹੈ, ਮੈਂ ਤੇਰੀ ਤਾਰੀਫ ਕਰਦਾ ਪਿਤਾ। ਤੂੰ ਆਪਣੇ ਖੁਦਾਵੰਦ ਸਰੂਪ ਤੇ ਮੈਨੂੰ ਸਜਾਉਣ ਵਾਲਾ, ਬਣਾਉਣ ਵਾਲਾ ਪਰਮੇਸ਼ਰ ਹੈ ਖੁਦਾਵੰਦ, ਔਰ ਸਭ ਤੋਂ ਵੱਧ ਮੈਨੂੰ ਪਿਆਰ ਕੀਤਾ ਪਰਮੇਸ਼ਰ ਤੂੰ, ਉਹਦੇ ਲਈ ਮੈਂ ਤੇਰੀ ਤਾਰੀਫ ਕਰਦਾ ਪਰਮੇਸ਼ਰ। ਖੁਦਾਵੰਦ ਯਹੋਵਾ ਤੂੰ ਮੁਰਦਿਆਂ ਵਿੱਚ ਜਾਨ ਪਾ ਦਿੰਦਾ, ਮੈਂ ਤੇਰੀ ਤਾਰੀਫ ਕਰਦਾ ਪਿਤਾ। ਤੂੰ ਹਾਲਾਤਾਂ ਨੂੰ ਬਦਲ ਦਿੰਦਾ ਪਰਮੇਸ਼ਰ, ਮੈਂ ਤੇਰੀ ਤਾਰੀਫ ਕਰਦਾ। ਤੂੰ ਬਿਮਾਰੀਆਂ ਨੂੰ ਖਤਮ ਕਰ ਦਿੰਦਾ, ਮੈਂ ਤੇਰੀ ਤਾਰੀਫ ਕਰਦਾ ਪਰਮੇਸ਼ਰ। ਖੁਦਾਵੰਦ ਤੂੰ ਡਿੱਗਿਆ ਹੋਇਆਂ ਨੂੰ ਚੁੱਕ ਲੈਣਾ, ਮੈਂ ਤੇਰੀ ਤਾਰੀਫ ਕਰਦਾ ਪਰਮੇਸ਼ਰ। ਤੂੰ ਲੜਖੜਾਉਣ ਵਾਲਿਆਂ ਨੂੰ ਸੰਭਾਲ ਲੈਣਾ ਪਰਮੇਸ਼ਰ, ਮੈਂ ਤੇਰੀ ਤਾਰੀਫ ਕਰਦਾ ਪਰਮੇਸ਼ਰ। ਐ ਖੁਦਾਵੰਦ ਯਹੋਵਾ ਪਰਮੇਸ਼ਰ ਲਾਰਡ, ਮੈਂ ਤੇਰੇ ਹਰ ਇੱਕ ਭਲੇ ਤੇ ਅਚਰਜ ਕੰਮ ਦੇ ਲਈ ਮੈਂ ਤੇਰੀ ਤਾਰੀਫ ਕਰਦਾ ਪਿਤਾ।
ਅੱਜ ਤੂੰ ਮੇਰੇ ਘਰਾਣੇ ਵਿੱਚ ਵੀ ਆਪਣੇ ਵੱਡੇ ਕੰਮਾਂ ਨੂੰ ਕਰਨ ਜਾ ਰਿਹਾ ਪਰਮੇਸ਼ਰ, ਮੈਂ ਤੇਰੀ ਤਾਰੀਫ ਕਰਦਾ। ਤੂੰ ਮੇਰੇ ਜੀਵਨ ਦੇ ਵਿੱਚ ਪਰਮੇਸ਼ਰ ਤੂੰ ਵੱਡੇ ਕੰਮਾਂ ਨੂੰ ਕਰਨ ਜਾ ਰਿਹਾ ਪਿਤਾ, ਮੈਂ ਤੇਰੀ ਤਾਰੀਫ ਕਰਦਾ। ਤੂੰ ਮੇਰੀ ਮੈਰਿਡ ਲਾਈਫ ਨੂੰ ਬਲੈਸ ਕਰਨ ਜਾ ਰਿਹਾ, ਮੈਂ ਤੇਰੀ ਤਾਰੀਫ ਕਰਦਾ। ਤੂੰ ਮੇਰੇ ਗਰਭ ਨੂੰ ਖੋਲਣ ਜਾ ਰਿਹਾ ਪਰਮੇਸ਼ਰ, ਮੈਂ ਐਡਵਾਂਸ ਵਿੱਚ ਮੈਂ ਤੇਰੀ ਤਾਰੀਫ ਕਰਦੀ ਪਰਮੇਸ਼ਰ। ਐ ਖੁਦਾਵੰਦ, ਤੂੰ ਮੇਰੇ ਫਾਈਨੈਂਸ ਨੂੰ ਬਲੈਸ ਕਰਨ ਜਾ ਰਿਹਾ, ਮੈਂ ਤੇਰੀ ਤਾਰੀਫ ਕਰਦਾ ਪਰਮੇਸ਼ਰ। ਤੂੰ ਮੈਨੂੰ ਚੰਗਾ ਕਰਨ ਜਾ ਰਿਹਾ ਪਿਤਾ, ਮੈਂ ਤੇਰੀ ਤਾਰੀਫ ਕਰਦਾ ਖੁਦਾਵੰਦ। ਤਾਰੀਫ ਕਰਦਿਆਂ ਉਸ ਜੀਵਿਤ ਪਰਮੇਸ਼ਰ ਦੀ, ਧੰਨਵਾਦ ਕਰਦਿਆਂ ਉਸ ਜੀਵਿਤ ਖੁਦਾਵੰਦ ਦਾ, ਉਸ ਦੇ ਨਾਮ ਨੂੰ ਸਲਾਹੁੰਦਿਆਂ, ਉੱਚਾ ਕਰਦਿਆਂ, ਉਹਦੇ ਗੀਤ ਗਾਉਂਦਿਆਂ, ਉਹਦੇ ਭਜਨ ਗਾਉਂਦਿਆਂ ਹੋਇਆਂ, ਤਾਰੀਫ ਕਰਦਿਆਂ ਹੋਇਆਂ ਪਰਮੇਸ਼ਰ ਦਾ ਧੰਨਵਾਦ ਕਰਦਿਆਂ ਹੋਇਆਂ ਪਿਤਾ, ਜਿੱਦਾਂ ਹੀ ਅੱਜ ਤੇਰੇ ਲੋਕ ਤੇਰੀ ਪ੍ਰੈਜ਼ੈਂਸ ਦੇ ਵਿੱਚ ਤੇਰੀ ਤਾਰੀਫ ਕਰ ਰਹੇ ਪਰਮੇਸ਼ਰ, ਖੁਦਾਵੰਦ ਤੇਰਾ ਆਤਮਾ ਇਹਨਾਂ ਨੂੰ ਛੂਵੇ ਲਾਰਡ। ਖੁਦਾਵੰਦ ਇਹਨਾਂ ਦੀ ਮਹਿਮਾ ਨੂੰ ਵਧਾ ਦੇ ਪਿਤਾ, ਇਹਨਾਂ ਨੂੰ ਆਦਰ ਵਾਲੇ ਬਰਤਨ ਬਣਾ ਦੇ। ਮੇਰੀ ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਸਾਰੀਆਂ ਸ਼ਰਮਿੰਦਗੀਆਂ ਇਹਨਾਂ ਨੂੰ ਛੱਡ ਕੇ ਜਾਣ ਪਿਤਾ, ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਗ੍ਰੇਟਨੈਸ ਇਹਨਾਂ ਦੀ ਲਾਈਫ 'ਚ ਐਂਟਰ ਕਰੇ ਯਹੋਵਾ ਪਰਮੇਸ਼ਰ। ਖੁਦਾਵੰਦ ਤੇਰੀ ਸਾਮਰਥ, ਤੇਰੀ ਕਿਰਪਾ ਪਰਮੇਸ਼ਰ ਇਹਨਾਂ ਨੂੰ ਘੇਰ ਲਵੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਪਿਤਾ। ਸੋ ਸਭ ਜਨ ਗੈਰ ਜ਼ੁਬਾਨ ਚ ਪ੍ਰਾਰਥਨਾ ਕਰਨੀ ਸ਼ੁਰੂ ਕਰੋ। ਰੱਬਾ ਯਾਖਾ ਥਾਨਾ ਲਾਰਾ ਬਾਰਾ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੇਰੇ। ਪਵਿੱਤਰ ਆਤਮਾ ਨੂੰ ਕਹੋ ਕਿ ਪਰਮੇਸ਼ਰ ਮੈਂ ਤੇਰਾ ਖੁਦਾਵੰਦ ਤੇਰੀ ਪ੍ਰੈਜ਼ੈਂਸ ਦਾ, ਤੇਰੀ ਹਜ਼ੂਰੀ ਦਾ, ਤੇਰੇ ਆਉਣ ਦੇ ਲਈ ਮੈਂ ਤੇਰਾ ਧੰਨਵਾਦ ਕਰਦਾ ਪਰਮੇਸ਼ਰ। ਪਵਿੱਤਰ ਆਤਮਾ, ਮੈਂ ਅਸੀਂ ਵਿਸ਼ਵਾਸ ਕਰਦੇ ਤੁਸੀਂ ਸਾਡੇ ਵਿੱਚੋਂ ਪਿਤਾ, ਤੂੰ ਮੈਨੂੰ ਆਜ਼ਾਦ ਕਰ ਚੁੱਕਿਆ, ਮੈਨੂੰ ਬਲੈਸ ਕਰ ਚੁੱਕਿਆ, ਮੈਨੂੰ ਆਸ਼ੀਸ਼ਿਤ ਕਰ ਚੁੱਕਿਆ ਪਰਮੇਸ਼ਰ। ਪਵਿੱਤਰ ਆਤਮਾ ਬਾਕੀ ਦੀ ਖੁਦਾਵੰਦ ਸਾਰੀ ਪ੍ਰਾਰਥਨਾ ਵਿੱਚ ਮੇਰੀ ਅਗਵਾਈ ਕਰੋ ਪਰਮੇਸ਼ਰ। ਕਹੋ ਕਿ ਖੁਦਾਵੰਦ ਜਦ ਮੈਂ ਪ੍ਰਾਰਥਨਾ ਕਰਾਂ ਖੁਦਾਵੰਦ ਪਾਕ ਰੂਹ ਤੂੰ ਮੇਰੇ ਸੰਗ ਹੋਵੇ, ਮੇਰੀ ਬੁੱਧੀ ਨੂੰ ਖੋਲੇ, ਮੈਨੂੰ ਪਰਮੇਸ਼ਰ ਅੱਛਾ ਯੋਧਾ ਬਣਾਵੇ ਖੁਦਾਵੰਦ, ਮੈਨੂੰ ਲੜਨ ਵਾਲਾ ਸ਼ੈਤਾਨ ਦੇ ਨਾਲ ਬਣਾਵੇ, ਮੈਨੂੰ ਜ਼ੋਰ ਬਖਸ਼ ਪਵਿੱਤਰ ਆਤਮਾ, ਮੈਨੂੰ ਆਪਣੀ ਸਾਮਰਥ ਦੇ ਨਾਲ ਭਰਪੂਰ ਕਰ ਦੇ ਪਵਿੱਤਰ ਆਤਮਾ। ਔਰ ਖੁਦਾਵੰਦ ਤੇਰਾ ਰੂਹ ਅੱਜ ਤੇਰੇ ਲੋਕਾਂ ਤੇ ਉਤਰੇ, ਤੇਰੀ ਸਾਮਰਥ ਤੇਰੇ ਲੋਕਾਂ ਚ ਕਾਰਿਆ ਕਰੇ, ਤੇਰਾ ਮਸਾ ਤੇਰੇ ਲੋਕਾਂ ਨੂੰ ਫਿਲ ਫੁੱਲ ਕਰੇ ਪਰਮੇਸ਼ਰ ਪ੍ਰਭੂ ਯੀਸ਼ੂ ਮਸੀਹ ਦੇ ਜੀਵਿਤ ਨਾਮ ਵਿੱਚ ਪਿਤਾ। ਸੋ ਸਭ ਜਨ ਆਪਣੇ ਆਪ ਨੂੰ ਤਿਆਰ ਕਰਦੇ ਹਾਂ ਅੱਜ ਦੇ ਵਚਨ ਦੇ ਲਈ, ਕਹਿੰਦਿਆਂ ਹੋਇਆਂ ਪਰਮੇਸ਼ਰ ਅੱਜ ਦਾ ਤੇਰਾ ਜੀਵਿਤ ਵਚਨ ਮੇਰੇ ਜੀਵਨ ਚ ਸੌ ਗੁਣਾ ਫਲ ਲੈ ਕੇ ਆਵੇ। ਅੱਜ ਤੇਰੇ ਇਸ ਵਚਨ ਦੇ ਦੁਆਰਾ ਮੈਂ ਬਚਾਇਆ ਜਾਵਾਂ ਪਰਮੇਸ਼ਰ। ਅੱਜ ਇਸ ਵਚਨ ਦੇ ਦੁਆਰਾ ਪਰਮੇਸ਼ਰ ਮੇਰੇ ਮਾਰਗਾਂ ਨੂੰ ਸਿੱਧਾ ਕਰਦੀ ਪਰਮੇਸ਼ਰ। ਅੱਜ ਤੇਰੇ ਇਸ ਵਚਨ ਦੇ ਦੁਆਰਾ ਪਿਤਾ ਮੇਰੇ ਜੀਵਨ ਨੂੰ ਬਦਲ ਦੇ, ਤੇਰਾ ਉਧਾਰ ਮੇਰੇ ਮੇਰੇ ਘਰਾਣੇ ਦੇ ਉੱਤੇ ਆਵੇ ਪਰਮੇਸ਼ਰ। ਤੇਰਾ ਅਨੁਗ੍ਰਹਿ ਪਰਮੇਸ਼ਰ ਅੱਜ ਸਾਨੂੰ ਘੇਰ ਲਵੇ ਖੁਦਾਵੰਦ। ਪਰਮੇਸ਼ਰ ਮੇਰੀ ਪ੍ਰਾਰਥਨਾ ਅੱਜ ਦਾ ਵਚਨ ਤੇਰੇ ਲੋਕਾਂ ਦੀਆਂ ਜ਼ਿੰਦਗੀਆਂ 'ਚ ਪਰਮੇਸ਼ਰ ਇਹਨਾਂ ਨੂੰ ਉੱਚਾ ਕਰੇ ਪਰਮੇਸ਼ਰ, ਸਾਰੀਆਂ ਸ਼ਰਮਿੰਦਗੀਆਂ ਤੋਂ ਆਜ਼ਾਦ ਕੀਤੇ ਜਾਣ। ਅੱਜ ਦਾ ਵਚਨ ਪਰਮੇਸ਼ਰ ਇਹਨਾਂ ਦੀਆਂ ਜ਼ਿੰਦਗੀਆਂ 'ਚ ਤੀਹ ਸੱਠ ਨਹੀਂ ਬਲਕਿ ਸੌ ਗੁਣਾ ਫਲ ਲੈ ਕੇ ਆਵੇ ਪ੍ਰਭੂ ਯੀਸ਼ੂ ਮਸੀਹ ਦੇ ਜੀਵਿਤ ਨਾਮ ਦੇ ਵਿੱਚ। ਸਭ ਬੋਲੋ ਆਮੀਨ, ਆਮੀਨ।
ਹੇ ਮੇਰੀ ਜਾਨ, ਯਹੋਵਾ ਦੀ ਉਸਤਤ ਕਰ। ਮੈਂ ਜੀਵਨ ਭਰ ਯਹੋਵਾ ਦੀ ਉਸਤਤ ਕਰਾਂਗਾ। ਜਿੰਨਾ ਚਿਰ ਮੈਂ ਰਹਾਂਗਾ, ਮੈਂ ਆਪਣੇ ਪਰਮੇਸ਼ਵਰ ਦਾ ਭਜਨ ਗਾਵਾਂਗਾ। ਹਾਕਮਾਂ ਦੇ ਉੱਤੇ ਭਰੋਸਾ ਨਾ ਰੱਖੋ, ਨਾ ਆਦਮ ਵੰਸ਼ ਉੱਤੇ, ਜਿਹਦੇ ਕੋਲ ਬਚਾਓ ਹੈ ਨਹੀਂ। ਉਹਦਾ ਸਾਹ ਨਿਕਲ ਜਾਵੇਗਾ, ਉਹ ਆਪਣੀ ਮਿੱਟੀ ਵਿੱਚ ਮੁੜ ਜਾਵੇਗਾ। ਉਸੇ ਦਿਨ ਉਹਦੇ ਭੋਜਨ ਨਾਸ਼ ਹੋ ਜਾਂਦੇ ਹਨ। ਧੰਨ ਉਹ ਹੈ ਜਿਹਦਾ ਸਹਾਇਕ ਯਾਕੂਬ ਦਾ ਪਰਮੇਸ਼ਰ ਹੈ, ਜਿਹਦੀ ਆਸਾ ਯਹੋਵਾ ਆਪਣੇ ਪਰਮੇਸ਼ਰ ਉੱਤੇ ਹੈ। ਉਹਨੇ ਆਕਾਸ਼ ਤੇ ਧਰਤੀ ਨੂੰ, ਸਮੁੰਦਰ ਨੂੰ ਅਤੇ ਜੋ ਕੁਝ ਉਸ ਵਿੱਚ ਹੈ ਬਣਾਇਆ। ਉਹ ਵਫਾਦਾਰੀ ਦੀ ਸਦਾ ਤੀਕ ਪਾਲਣਾ ਕਰਦਾ ਹੈ। ਉਹ ਦਬਾਏ ਹੋਇਆਂ ਨੂੰ ਹੋਇਆਂ ਦਾ ਨਿਆਂ ਕਰਦਾ ਹੈ। ਉਹ ਭੁੱਖਿਆਂ ਨੂੰ ਰੋਟੀ ਦਿੰਦਾ ਹੈ। ਯਹੋਵਾ ਅਸੀਰਾਂ ਨੂੰ ਛੁਡਾ ਦਿੰਦਾ ਹੈ। ਯਹੋਵਾ ਅੰਨ੍ਹਿਆਂ ਦੀਆਂ ਅੱਖਾਂ ਨੂੰ ਖੋਲ੍ਹ ਦਿੰਦਾ ਹੈ। ਯਹੋਵਾ ਝੁਕਿਆ ਹੋਇਆਂ ਨੂੰ ਸਿੱਧਾ ਕਰਦਾ ਹੈ। ਯਹੋਵਾ ਧਰਮੀਆਂ ਨੂੰ ਪਿਆਰ ਕਰਦਾ ਹੈ। ਯਹੋਵਾ ਪਰਦੇਸੀਆਂ ਦੀ ਪਾਲਣਾ ਕਰਦਾ ਹੈ। ਯਤੀਮਾਂ ਤੇ ਵਿਧਵਾ ਨੂੰ ਉਹ ਸੰਭਾਲਦਾ ਹੈ, ਪਰ ਦੁਸ਼ਟਾਂ ਦਾ ਰਾਹ ਵਿੰਗਾ ਕਰ ਦਿੰਦਾ ਹੈ। ਯਹੋਵਾ ਸਦਾ ਤੀਕ ਰਾਜ ਕਰੇਗਾ, ਤੇਰਾ ਪਰਮੇਸ਼ਰ, ਹੇ ਸਯੂਨ, ਪੀੜ੍ਹੀਓਂ ਪੀੜ੍ਹੀ ਤੀਕ। ਸਭ ਬੋਲੋ ਹਾਲੇਲੂਇਆ, ਆਮੀਨ, ਆਮੀਨ। Thank you Jesus. Lord, ਤੇਰੇ ਜੀਵਿਤ ਵਚਨ ਦੇ ਲਈ ਤੇਰਾ ਧੰਨਵਾਦ ਕਰਦੇ ਪਿਤਾ। ਅੱਜ ਦਾ ਤੇਰਾ ਵਚਨ ਲੋਕਾਂ ਦੇ ਲਈ ਪਰਮੇਸ਼ਰ, ਤੇਰੇ ਲੋਕਾਂ ਦੇ ਲਈ ਖੁਦਾਵੰਦ ਸੌ ਗੁਣਾ ਫਲ ਲੈ ਕੇ ਆਵੇ। ਰੇਬੋਰੋ ਸ਼ੇਕੇ ਥਿੰਨੇ ਲੇਰੇ ਬੇਰੇ ਸ਼ੇਕੇ ਥਿੰਨੇ ਲੇਰੇ ਬੇਰੇ ਰਾਖਾ ਥਾਨਾ ਲਾਰਾ ਵਾਰਾ ਸ਼ੇਕੇ ਥਿੰਨੇ ਲੇਰੇ ਬੇਰੇ ਸ਼ੇਕੇ ਥਿੰਨੇ ਲੇਰੇ ਬੇਰੇ ਰਾਬਾ ਯਾ ਥਾਨਾ ਲਾਰਾ ਬਾਰਾ ਸ਼ੇਕੇ ਥਿੰਨੇ ਲੇਰੇ ਬੇਰੇ ਸ਼ੇਕੇ ਥਿੰਨੇ ਲੇਰੇ ਬੇਰੇ। ਸੋ ਸਭ ਜਨ ਆਪਣੇ ਆਪ ਨੂੰ ਫਾਇਰ ਪ੍ਰਾਰਥਨਾ ਦੇ ਲਈ ਤਿਆਰ ਕਰੋ। ਕਹੋ ਕਿ ਪਰਮੇਸ਼ਰ, ਅੱਜ ਤੇਰੀ ਜੀਵਿਤ ਫਾਇਰ ਮੈਨੂੰ ਛੂਏ ਲਾਰਡ। ਅੱਜ ਤੇਰੇ ਮਸਹ ਦੇ ਦੁਆਰਾ ਖੁਦਾਵੰਦ ਯਹੋਵਾ ਸਾਰੇ ਬੰਧਨ ਮੇਰੀ ਲਾਈਫ ਚੋਂ ਤੋੜ ਦੇ ਪਿਤਾ। ਪਾਪ ਦੀਆਂ ਸਾਰੀਆਂ ਸ਼ਕਤੀਆਂ ਨੂੰ ਮੇਰੀ ਲਾਈਫ ਚੋਂ ਖਤਮ ਕਰ ਦੀ ਪਿਤਾ। ਮੂਰਖਤਾਈਆਂ ਤੋਂ ਮੈਨੂੰ ਆਜ਼ਾਦ ਕਰ ਦੀ ਪਰਮੇਸ਼ਰ। ਸਾਰੇ ਦੁਸ਼ਟ ਆਤਮਾ ਦੀਆਂ ਸਾਰੀਆਂ ਯੋਜਨਾ ਤੋਂ ਅੱਜ ਮੈਨੂੰ ਫ੍ਰੀ ਕਰ ਦੀ ਪਰਮੇਸ਼ਰ। ਅੱਜ ਤੇਰੇ ਮਸਹ ਦੇ ਦੁਆਰਾ ਖੁਦਾਵੰਦ ਯਹੋਵਾ ਮੈਂ ਆਪਣੀ ਗਲੋਰੀ ਨੂੰ ਦੇਖਾਂ ਪਰਮੇਸ਼ਰ। ਅੱਜ ਤੇਰੇ ਮਸਹ ਦੇ ਦੁਆਰਾ ਪਰਮੇਸ਼ਰ ਖੁਦਾਵੰਦ ਤੂੰ ਮੈਨੂੰ ਛੁਡਾਏਂਗਾ ਔਰ ਮੈਂ ਔਰ ਮੈਂ ਤੇਰੀ ਮਹਿਮਾ ਨੂੰ ਦੇਖਾਂ ਪਰਮੇਸ਼ਰ ਖੁਦਾਵੰਦ, ਕਿਉਂਕਿ ਤੂੰ ਹੀ ਮਹਿਮਾ ਦੇ ਯੋਗ ਪਰਮੇਸ਼ਰ ਹੈ। ਵਚਨ ਦੇ ਵਿੱਚ ਲਿਖਿਆ, ਯਹੋਵਾ ਦਿਆਲੂ ਤੇ ਕਿਰਪਾਲੂ ਹੈ, ਕ੍ਰੋਧ ਵਿੱਚ ਧੀਰਜਵਾਨ ਅਤੇ ਦਇਆ ਵਿੱਚ ਮਹਾਨ ਹੈ। ਉਹਦੇ ਵਚਨ ਦੇ ਵਿੱਚ ਲਿਖਿਆ, ਯਹੋਵਾ ਸਭਨਾਂ ਦੇ ਲਈ ਭਲਾ ਹੈ ਅਤੇ ਉਹਦੀਆਂ ਰਹਿਮਤਾਂ ਉਹਦੇ ਸਾਰੇ ਕੰਮਾਂ ਉੱਤੇ ਹਨ। ਵਚਨ ਦੇ ਵਿੱਚ ਲਿਖਿਆ ਕਿ ਤੇਰੇ ਸਾਰੇ ਕੰਮ ਤੇਰਾ ਤੇਰਾ ਧੰਨਵਾਦ ਕਰਨਗੇ। ਯਹੋਵਾ ਪਰਮੇਸ਼ਰ ਖੁਦਾਵੰਦ ਦੇ ਵਚਨ ਦੇ ਵਿੱਚ ਲਿਖਿਆ, ਤੇਰੇ ਸੰਤ ਤੈਨੂੰ ਮੁਬਾਰਕ ਆਖਣਗੇ। ਸੋ ਕਹਿੰਦੇ ਹਾਂ ਕਿ ਪਰਮੇਸ਼ਰ ਹੇ ਯਹੋਵਾ, ਤੇਰੇ ਸਾਰੇ ਕੰਮ ਤੇਰਾ ਧੰਨਵਾਦ ਕਰਨਗੇ ਪਿਤਾ, ਜੋ ਤੂੰ ਮੇਰੀ ਲਾਈਫ ਦੇ ਉੱਤੇ ਕਰਨ ਜਾ ਰਿਹਾ ਪਰਮੇਸ਼ਰ।
ਖੁਦਾਵੰਦ, ਅੱਜ ਮੈਂ ਉਹਨਾਂ ਤੇਰੇ ਸਾਰੇ ਕੰਮਾਂ ਨੂੰ ਦੇਖਾਂਗਾ ਪਿਤਾ, ਔਰ ਮੈਂ ਤੈਨੂੰ ਮੁਬਾਰਕ ਆਖਾਂਗਾ। ਪਿਤਾ, ਰਾਈਟ now ਤੇਰੀ ਫਾਇਰ ਤੇਰੇ ਲੋਕਾਂ ਦੇ ਉੱਤੇ ਆਵੇ ਪਰਮੇਸ਼ਰ, ਤੇਰੀ ਦਇਆ ਤੇਰੇ ਲੋਕਾਂ ਨੂੰ ਘੇਰ ਲਵੇ ਖੁਦਾਵੰਦ ਯਹੋਵਾ। ਪਰਮੇਸ਼ਰ, ਆਪਣੇ ਲੋਕਾਂ ਨੂੰ ਛੂ ਲੈ ਰਾਈਟ now, ਇਹਨਾਂ ਨੂੰ ਟੱਚ ਕਰ ਪਵਿੱਤਰ ਆਤਮਾ, ਇਹਨਾਂ ਨੂੰ ਛੂ ਲੈ ਖੁਦਾਵੰਦ ਖੁਦਾ, ਤੇਰੀ ਸਾਮਰਥ ਇਹਨਾਂ ਨੂੰ ਛੂਏ ਪਵਿੱਤਰ ਆਤਮਾ, ਟੱਚ ਕਰ ਪਵਿੱਤਰ ਆਤਮਾ, ਇੱਕ ਇੱਕ ਜਨ ਨੂੰ ਟੱਚ ਕਰ ਪਵਿੱਤਰ ਆਤਮਾ, ਇੱਕ ਇੱਕ ਜਨ ਨੂੰ ਟੱਚ ਕਰ ਯਹੋਵਾ ਪਰਮੇਸ਼ਰ। ਰੇ ਬੋਰੋ ਸ਼ੇਕੇ ਥਿੰਨੇ ਲੇਰੇ ਬੇਰੇ ਸ਼ੇਕੇ ਥਿੰਨੇ ਲੇਰੇ ਬੇਰੇ। ਪਿਤਾ, ਮੈਂ ਮੇਰੀ ਪ੍ਰਾਰਥਨਾ, ਸਭ ਜਨ ਮੇਰੇ ਨਾਲ ਇੱਕ ਮਨ ਹੋ ਕੇ ਪ੍ਰਾਰਥਨਾ ਕਰੋ ਕਿ ਪਰਮੇਸ਼ਰ, ਹਰ ਇੱਕ ਉਹ ਫੇਲਿਅਰ ਜੋ ਮੇਰੀ ਲਾਈਫ ਦੇ ਉੱਤੇ ਆ, ਜਦ ਵੀ ਪਰਮੇਸ਼ਰ ਮੈਂ ਆਪਣੇ ਕੰਮ ਦੇ ਵਿੱਚ ਸਫਲ ਹੁੰਨਾ ਪਰਮੇਸ਼ਰ, ਔਰ ਸ਼ੈਤਾਨ ਮੈਨੂੰ ਫਿਰ ਤੋਂ ਗਿਰਾ ਦਿੰਦਾ, ਮੈਨੂੰ ਫਿਰ ਤੋਂ ਹੀ ਫੇਲਿਅਰ ਸਪਿਰਿਟ ਦੇ ਵਿੱਚ ਲੈ ਜਾਂਦਾ ਲਾਰਡ। ਅੱਜ ਮੇਰੀ ਪ੍ਰਾਰਥਨਾ ਔਰ ਮੇਰੀ ਦੁਹਾਈ ਹੈ ਯਹੋਵਾ ਤੇਰੇ ਅੱਗੇ ਲਾਰਡ, ਹਰ ਇੱਕ ਉਹ ਫੇਲਿਅਰ ਸਪਿਰਿਟ ਤੇਰੇ ਲੋਕਾਂ ਨੂੰ ਛੱਡ ਕੇ ਜਾਵੇ। ਸੋ ਕਹਿੰਦੇ ਹਾਂ ਕਿ ਪਰਮੇਸ਼ਰ, ਅੱਜ ਹਰ ਫੇਲਿਅਰ ਸਪਿਰਿਟ ਮੇਰੇ ਮੇਰੇ ਘਰਾਣੇ ਚੋਂ, ਮੇਰੇ ਬੱਚਿਆਂ ਚੋਂ, ਮੇਰੇ ਹਸਬੰਡ, ਮੇਰੀ ਵਾਈਫ ਚੋਂ, ਮੇਰੀ ਲਾਈਫ ਦੇ ਹਰ ਹਿੱਸੇ ਤੋਂ ਪਰਮੇਸ਼ਰ, ਜੋ ਮੈਨੂੰ ਪ੍ਰੋਸਪਰ ਹੋਣ ਤੋਂ ਰੋਕਦੀ ਆ ਲਾਰਡ, ਮੇਰੀ ਜਿੱਤ ਨੂੰ ਚੁਰਾਉਂਦੀ ਆ ਪਰਮੇਸ਼ਰ, ਅੱਜ ਤੇਰੀ ਅੱਗ ਉਹ ਡੈਵਲ ਨੂੰ ਨਾਸ਼ ਕਰੇ ਪਿਤਾ। ਉਸ ਫੇਲਿਅਰ ਸਪਿਰਿਟ ਤੇ ਤੇਰੀ ਫਾਇਰ ਉਤਰੇ ਖੁਦਾਵੰਦ, ਅੱਜ ਤੇਰਾ ਮਸਹ ਉਤਰੇ ਸਾਮਰਥੀ ਪਰਮੇਸ਼ਰ। Holy Ghost fire, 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 fire in the name of Jesus. ਡਾਂਟੋ, command ਕਰੋ ਡੈਵਲ ਨੂੰ, ਫੇਲਿਅਰ ਸਪਿਰਿਟ ਨੂੰ ਕਹੋ ਕਿ ਮੈਂ ਆਪਣੀ ਲਾਈਫ ਚੋਂ ਤੈਨੂੰ ਆਊਟ ਕਰਦਾ, ਆਪਣੇ ਘਰਾਣੇ ਚੋਂ ਮੈਂ ਤੈਨੂੰ ਆਊਟ ਕਰਦਾ, ਆਪਣੇ ਬੱਚਿਆਂ ਚੋਂ ਮੈਂ ਤੈਨੂੰ ਆਊਟ ਕਰਦਾ, ਆਪਣੀ ਮੈਰਿਡ ਲਾਈਫ ਚੋਂ, ਆਪਣੇ ਫਾਈਨੈਂਸ ਚੋਂ, ਆਪਣੀ ਜੌਬ ਚੋਂ, ਮੇਰੀ ਲਾਈਫ ਦੇ ਹਰ ਹਿੱਸੇ ਚੋਂ out, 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 out in the name of Jesus. ਔਰ ਕਰੋ ਪ੍ਰਾਰਥਨਾ ਕਿ ਪਰਮੇਸ਼ਰ, ਹਰ ਇੱਕ ਉਹ ਆਤਮਾ, ਹਰ ਇੱਕ ਉਹ ਸ਼ੈਤਾਨ ਜਿਹਨੇ ਮੇਰੀ ਲਾਈਫ ਨੂੰ ਜਕੜਿਆ, ਮੇਰੇ ਬੱਚਿਆਂ ਨੂੰ ਜਕੜਿਆ, ਮੇਰੀ ਜੌਬ ਨੂੰ ਜਕੜਿਆ, ਮੇਰੇ ਹਸਬੰਡ ਨੂੰ ਜਕੜਿਆ, ਮੇਰੇ ਗਰਭ ਨੂੰ ਜਕੜਿਆ ਪਰਮੇਸ਼ਰ, ਹਰ ਇੱਕ ਉਹ ਦੁਸ਼ਟ ਆਤਮਾ ਜਿਸ ਨੇ ਮੇਰੀਆਂ ਬਰਕਤਾਂ ਨੂੰ ਰੋਕਿਆ ਹੋਇਆ, ਜਕੜਿਆ ਹੋਇਆ ਪਰਮੇਸ਼ਰ, ਅੱਜ ਮੈਂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਡੈਵਲ ਦੇ ਹੱਥੋਂ ਆਪਣੀ ਇੱਕ ਇੱਕ ਚੀਜ਼ ਨੂੰ ਛੁਡਾਉਣਾ ਵਾਂ ਔਰ ਮੈਂ ਆਜ਼ਾਦ ਕਰਦਾ ਪਰਮੇਸ਼ਰ। ਔਰ ਖੁਦਾਵੰਦ, ਮੈਂ ਕਮਾਂਡ ਕਰਦਾ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਹਰ ਇੱਕ ਉਹ ਡੈਵਲ ਦੇ ਉੱਤੇ ਹੋਲੀ ਗੋਸਟ ਦੀ ਫਾਇਰ ਉਤਰੇ, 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 ਫਾਇਰ ਉਤਰੇ in the mighty name of Jesus. ਰੇ ਬੋਰੋ ਸ਼ੇਕੇ ਥੇ ਨੇਲੇ ਰੇ ਬੇਰੇ ਸ਼ੇਕੇ ਥੇ ਨੇਲੇ ਰੇ ਬੇਰੇ। ਮੇਰੀ ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਜਿੰਨੀਆਂ ਦੁਸ਼ਟ ਆਤਮਾ ਤੁਹਾਨੂੰ ਕਮਜ਼ੋਰ ਕਰਦੀਆਂ, ਸਪਿਰਚੁਅਲੀ ਤੁਹਾਨੂੰ ਕਮਜ਼ੋਰ ਕਰ ਰਹੀਆਂ ਵਾਂ, ਤੁਹਾਨੂੰ ਆਤਮਾ ਵਿੱਚ ਗਰੋ ਹੋਣ ਤੋਂ ਰੋਕਦੀਆਂ, ਤੁਹਾਨੂੰ ਪਰਮੇਸ਼ਰ ਦੇ ਰਾਜਿਆਂ ਨੂੰ ਵਧਾਉਣ ਤੋਂ ਰੋਕਦੀਆਂ ਵਾਂ, ਪਰਮੇਸ਼ਰ ਦੇ ਕਿੰਗਡਮ ਨੂੰ ਵਧਾਉਣ ਤੋਂ ਰੋਕਦੀਆਂ ਵਾਂ, ਅੱਜ ਉਹਨਾਂ ਸਭ ਦੁਸ਼ਟ ਆਤਮਾ ਦੇ ਉੱਤੇ, ਉਹਨਾਂ ਸਾਰੀਆਂ ਕਮੀਆਂ ਕਮਜ਼ੋਰੀਆਂ ਦੇ ਉੱਤੇ ਮੈਂ ਪਵਿੱਤਰ ਆਤਮਾ ਦੀ ਅੱਗ ਨੂੰ ਰਿਲੀਜ਼ ਕਰਦੀ ਹਾਂ। ਉਹ ਕਮਜ਼ੋਰੀ ਚਾਹੇ ਪਾਪ ਦੀ ਆ, ਉਹ ਵਿਭਚਾਰ ਦੀ ਆ, ਉਹ ਗਲਤ ਕੰਮਾਂ ਦੀ ਆ, ਉਹ ਚੁਗਲੀ ਦੀ ਆ, ਉਹ ਕਿਸੇ ਵੀ ਤਰ੍ਹਾਂ ਦੀ ਹਰ ਇੱਕ ਪਾਪ ਦੀ ਤਾਕਤ, ਉਸ ਉੱਤੇ ਹੋਲੀ ਗੋਸਟ ਦੀ ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ। ਚਾਹੇ ਉਹ ਲੇਜ਼ੀਨੈਸ ਦੀ ਹੈ ਜੋ ਤੁਹਾਨੂੰ ਸਪਿਰਿਟ ਵਿੱਚ ਲੇਜ਼ੀਨੈਸ ਵਿੱਚ ਲੈ ਕੇ ਜਾਂਦੀ ਆ, ਤੁਹਾਨੂੰ ਆਤਮਾ ਵਿੱਚ ਗਰੋ ਹੋਣ ਤੋਂ ਰੋਕਦੀ ਆ, ਅੱਜ ਉਹਨਾਂ ਸਭ ਦੁਸ਼ਟ ਆਤਮਾ ਨੂੰ ਕਮਾਂਡ ਕਰੋ, ਕਹੋ ਕਿ devil out, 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 out. ਮੇਰੀ ਸਪਿਰਚੁਅਲ ਲਾਈਫ ਚੋਂ ਆਊਟ ਹੋ ਜਾ, ਮੇਰੀ ਆਤਮਿਕ ਜੀਵਨ ਚੋਂ ਆਊਟ ਹੋ ਜਾ, ਆਊਟ ਹੋ ਜਾ, ਆਊਟ ਹੋ ਜਾ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। Catch fire, catch fire, catch fire, catch fire, catch fire in the mighty name of Jesus. ਔਰ ਕਰੋ ਪ੍ਰਾਰਥਨਾ ਕਿ ਪਰਮੇਸ਼ਰ ਹਰ ਇੱਕ ਆਤਮਾ ਜੋ ਮੇਰੀ ਬੁੱਧੀ ਤੇ ਅਟੈਕ ਕਰਦਾ ਪਰਮੇਸ਼ਰ, ਔਰ ਮੇਰੀ ਬੁੱਧੀ ਨੂੰ ਸਰੀਰ ਦੇ ਵਿੱਚ ਲੈ ਕੇ ਜਾਂਦਾ ਖੁਦਾਵੰਦ, ਮੇਰੀ ਬੁੱਧੀ ਨੂੰ ਪਰਮੇਸ਼ਰ ਈਸ਼ਵਰੀ ਬੁੱਧੀ ਬਣਨ ਤੋਂ ਰੋਕਦਾ ਔਰ ਮੈਨੂੰ ਮੂਰਖਤਾਈ ਦੀ ਵੱਲ ਮੋੜਦਾ ਪਰਮੇਸ਼ਰ, ਮੈਨੂੰ ਅਗਿਆਨਤਾ ਦੀ ਵੱਲ ਲੈ ਕੇ ਜਾਂਦਾ ਪਰਮੇਸ਼ਰ, ਔਰ ਮੇਰੇ ਗਿਆਨ ਨੂੰ ਚੁਰਾਉਣਾ ਚਾਹੁੰਦਾ ਪਿਤਾ, ਅੱਜ ਉਹਨਾਂ ਸਭ ਦੁਸ਼ਟ ਆਤਮਾ ਦੇ ਉੱਤੇ ਜੋ ਮੇਰੀ ਬੁੱਧੀ ਤੇ ਅਟੈਕ ਕਰਦੀਆਂ, ਉਹਨਾਂ ਸਭ ਕਹੋ ਦੁਸ਼ਟ ਆਤਮਾ ਨੂੰ ਮੈਂ ਕਮਾਂਡ ਕਰਦਾ out, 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 out. ਕਹੋ devil out, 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 catch fire, catch fire, catch fire, catch fire. ਜਿੰਨੀਆਂ ਦੁਸ਼ਟ ਆਤਮਾ ਕਾ ਕਰੋ ਕਿ ਪਰਮੇਸ਼ਰ ਮੇਰੇ ਬੱਚਿਆਂ ਦੀ ਬੁੱਧੀ ਤੇ ਅਟੈਕ ਕਰਦੀਆਂ, ਮੇਰੇ ਹਸਬੰਡ ਦੀ ਬੁੱਧੀ ਤੇ ਅਟੈਕ ਕਰਦੀਆਂ, ਮੇਰੇ ਪਰਿਵਾਰਾਂ ਦੇ ਇੱਕ ਇੱਕ ਜਨ ਨੂੰ ਟੱਚ ਕਰੋ, ਕਹੋ ਕਿ ਮੈਂ ਉਹਨਾਂ ਦੀ ਬੁੱਧੀ ਨੂੰ ਡੈਵਲ ਦੇ ਹੱਥੋਂ ਛੁਡਾਉਣਾ ਪਰਮੇਸ਼ਰ, ਔਰ ਖੁਦਾਵੰਦ ਉਹਨਾਂ ਦੀ ਬੁੱਧੀ ਤੇਰੇ ਵੱਲੋਂ ਹੋ ਜਾਵੇ ਖੁਦਾਵੰਦ, ਉਹਨਾਂ ਦੀਆਂ ਸੋਚਾਂ ਤੇਰੇ ਵੱਲੋਂ ਹੋ ਜਾਣ ਪਰਮੇਸ਼ਰ। ਔਰ ਕਰੋ ਕਮਾਂਡ ਕਿ devil out, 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 out in the mighty name of Jesus. ਰੇ ਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੇਰੇ। ਔਰ ਕਰੋ ਪ੍ਰਾਰਥਨਾ ਕਿ ਪਰਮੇਸ਼ਰ ਹਰ ਇੱਕ ਉਹ ਦੁਸ਼ਟ ਆਤਮਾ ਜੋ ਮੇਰੇ ਫਾਈਨੈਂਸ ਤੇ ਅਟੈਕ ਕਰਦਾ, ਹਰ ਫਜ਼ੂਲੀ ਖਰਚੀ ਦੇ ਵਿੱਚ ਮੇਰੇ ਫਾਈਨੈਂਸ ਨੂੰ ਯੂਜ਼ ਕਰਦਾ, ਮੈਨੂੰ ਤੇਰੇ ਘਰ ਦੇ ਵਿੱਚ ਬੋਣ ਤੋਂ ਰੋਕਦਾ, ਤੇਰੇ ਕੰਮਾਂ ਦੇ ਵਿੱਚ ਬੋਣ ਤੋਂ ਰੋਕਦਾ ਪਰਮੇਸ਼ਰ, ਐ ਖੁਦਾਵੰਦ ਉਹਨਾਂ ਸਭ ਦੁਸ਼ਟ ਆਤਮਾ ਦੇ ਉੱਤੇ ਹੋਲੀ ਗੋਸਟ ਤੇਰੀ ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ। ਕਹੋ ਕਿ ਹਰ ਇੱਕ ਉਹ ਥੈਲੀ ਚ ਜਿਹਨੇ ਜਿਹਦੇ ਵਿੱਚ ਸ਼ੈਤਾਨ ਨੇ ਸ਼ੇਕ ਕੀਤਾ ਵਾ ਪਰਮੇਸ਼ਰ, ਔਰ ਮੇਰੇ ਫਾਈਨੈਂਸ ਨੂੰ ਲੀਕੇਜ ਕਰ ਰਿਹਾ ਪਰਮੇਸ਼ਰ, ਤਾਂ ਕਿ ਮੈਂ ਤੇਰੇ ਕੰਮਾਂ ਵਿੱਚ ਪਰਮੇਸ਼ਰ ਹਿੱਸੇਦਾਰ ਨਾ ਹੋ ਸਕਾਂ, ਮੈਂ ਤੇਰੇ ਘਰ ਦੇ ਵਿੱਚ ਬੋ ਨਾ ਸਕਾਂ ਪਰਮੇਸ਼ਰ, ਅੱਜ ਉਹਨਾਂ ਸਭ ਦੁਸ਼ਟ ਆਤਮਾ ਦੇ ਉੱਤੇ ਹੋਲੀ ਗੋਸਟ ਦੀ ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ। ਐ ਡੈਬੋਰਾ ਦੀ ਗੰਦੀ ਸਪਿਰਿਟ, ਮੈਂ ਤੈਨੂੰ ਕਮਾਂਡ ਕਰਦੀ ਹਾਂ ਕਿ ਇੱਕ ਜਨ ਦੇ ਫਾਈਨੈਂਸ ਦੇ ਵਿੱਚੋਂ out, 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 out in the mighty name of Jesus. ਔਰ ਮੇਰੀ ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਤੇ ਚ ਜਿੰਨੇ ਜਨ ਆਪਣੇ ਫਿਊਚਰ ਦੇ ਲਈ ਪਲੈਨਿੰਗ ਕਰ ਰਹੇ ਆ, ਖੁਦਾਵੰਦ ਤੁਹਾਨੂੰ ਫੇਵਰ ਦਵੇ, ਚਾਹੇ ਤੁਹਾਡੀ ਮੈਰਿਡ ਲਾਈਫ ਦੀ ਪਲੈਨਿੰਗ ਆ, ਤੁਹਾਡੇ ਬਿਜ਼ਨਸ ਦੀ ਆ, ਤੁਹਾਡੇ ਤੁਹਾਡੇ ਕਿਸੇ ਵੀ ਚੀਜ਼ ਦੇ, ਤੁਹਾਡੇ ਆਪਣੀਆਂ ਪ੍ਰਾਪਰਟੀਆਂ ਨੂੰ ਲੈਣ ਦੇ ਲਈ ਆ, ਤੁਹਾਡੇ ਕੰਮਾਂ ਨੂੰ ਸ਼ੁਰੂ ਕਰਨ ਦੇ ਲਈ ਆ, ਤੁਹਾਡੀਆਂ ਜੌਬਸ ਦੇ ਲਈ ਆ, ਕਿਸੇ ਵੀ ਤਰ੍ਹਾਂ ਦੀ ਤੁਹਾਡੀ ਫਿਊਚਰ ਪਲੈਨਿੰਗ ਆ ਔਰ ਡੈਵਲ ਉਹਨੂੰ ਬਾਰ-ਬਾਰ ਡਿਸਟਰੋਏ ਕਰ ਰਿਹਾ, ਤੁਹਾਡੇ ਲਈ ਰਸਤਿਆਂ ਨੂੰ ਬੰਦ ਕਰ ਰਿਹਾ, ਮੇਰੀ ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਉਹ ਸਾਰੀਆਂ ਅੰਧਕਾਰ ਦੀਆਂ ਸ਼ੈਤਾਨੀ ਤਾਕਤਾਂ ਤੁਹਾਡੇ ਰਸਤਿਆਂ ਵਿੱਚੋਂ ਆਊਟ ਹੋ ਜਾਣ, ਆਊਟ ਹੋ ਜਾਣ, ਆਊਟ ਹੋ ਜਾਣ, ਆਊਟ ਹੋ ਜਾਣ, ਆਊਟ ਹੋ ਜਾਣ ਔਰ ਮੇਰੇ ਪਰਮੇਸ਼ਰ ਦੀ ਦਇਆ, ਫੇਵਰ ਤੁਹਾਡੀਆਂ ਜ਼ਿੰਦਗੀਆਂ 'ਚ ਐਂਟਰ ਕਰੇ, ਤੁਹਾਡੇ ਲਈ ਰਸਤਿਆਂ ਨੂੰ ਸਾਫ਼ ਕਰੇ। ਮੇਰਾ ਯਹੋਵਾ ਪਰਮੇਸ਼ਰ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਤੁਹਾਡੇ ਰਸਤੇ ਨੂੰ ਪਰਮੇਸ਼ਰ ਸਾਫ਼ ਕਰੇ ਔਰ ਸ਼ੈਤਾਨ ਦੇ ਸਾਰੇ ਕਾਂਟਿਆਂ ਨੂੰ ਦੂਰ ਕਰੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਔਰ ਪਿਤਾ, ਮੇਰੀ ਪ੍ਰਾਰਥਨਾ, ਜਿੰਨੇ ਰੋਗੀ ਅੱਜ ਦੀ ਇਸ ਪ੍ਰਾਰਥਨਾ ਨੂੰ ਸੁਣ ਰਹੇ ਆ, ਖੁਦਾਵੰਦ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਉਹਦੇ ਕੋੜੇ ਖਾਣ ਨਾਲ ਚੰਗੇ ਹੋ ਜਾਓ, ਚੰਗੇ ਹੋ ਜਾਓ, ਚੰਗੇ ਹੋ ਜਾਓ, ਚੰਗੇ ਹੋ ਜਾਓ। Be free in the mighty name of Jesus. ਔਰ ਪਿਤਾ, ਜਿੰਨੀਆਂ ਦੁਸ਼ਟ ਆਤਮਾ ਇਹਨਾਂ ਦੇ ਘਰਾਂ ਪਰਿਵਾਰਾਂ ਦੀਆਂ ਜ਼ਿੰਦਗੀਆਂ ਤੇ ਅਟੈਕ ਕਰਦੀਆਂ, ਉਹਨਾਂ ਤੇ ਇਹਨਾਂ ਨੂੰ ਮੈਂ ਫ੍ਰੀ ਘੋਸ਼ਿਤ ਕਰਦੀ ਹਾਂ। ਪਵਿੱਤਰ ਆਤਮਾ ਦੀ ਸਾਮਰਥ ਇਹਨਾਂ ਨੂੰ ਟੱਚ ਕਰੇ। ਖੁਦਾਵੰਦ, ਤੇਰੇ ਅਭਿਸ਼ੇਕ ਦੇ ਕਾਰਨ ਡੈਵਲ ਦੇ ਸਾਰੇ ਜੂਲੇ ਨਾਸ਼ ਹੋ ਜਾਣ ਪਿਤਾ। ਔਰ ਤੇਰੇ ਲੋਕਾਂ ਨੂੰ ਮੈਂ ਤੇਰੇ ਹੱਥਾਂ 'ਚ ਦਿੰਨੀ ਪਿਤਾ। ਖੁਦਾਵੰਦ, ਇਹਨਾਂ ਦੇ ਡਾਕੂਮੈਂਟਸ, ਇਹਨਾਂ ਦੀਆਂ ਫਾਈਲਸ ਨੂੰ ਮੈਂ ਬਲੈਸ ਕਰਦੀ ਹਾਂ, ਜੌਬ ਦੇ ਰਸਤਿਆਂ ਨੂੰ ਖੋਲ ਦੇ ਯਹੋਵਾ ਪਰਮੇਸ਼ਰ। ਤੇਰਾ ਆਤਮਾ ਇਹਨਾਂ ਨੂੰ ਗ੍ਰੇਸ ਦੇਵੇ, ਇਹਨਾਂ ਤੇ ਅਨੁਗ੍ਰਹਿ ਕਰੇ ਪਰਮੇਸ਼ਰ। ਤੇਰੇ ਲੋਕਾਂ ਦਾ ਆਉਣਾ ਜਾਣਾ ਅੱਜ ਮੁਬਾਰਕ ਹੋਵੇ। ਇਹਨਾਂ ਦੇ ਹੱਥਾਂ ਦੀਆਂ ਕਮਾਈਆਂ ਨੂੰ ਬਰਕਤ ਦੇ ਪਿਤਾ। ਇਹਨਾਂ ਦੇ ਕੰਮਾਂ ਦੇ ਉੱਤੇ ਪਰਮੇਸ਼ਰ, ਇਹਨਾਂ ਦੀਆਂ ਜੌਬਸ ਪਲੇਸ ਦੇ ਉੱਤੇ ਪਰਮੇਸ਼ਰ ਇਹਨਾਂ ਨੂੰ ਫੇਵਰ ਦੇ ਪਿਤਾ, ਡਿਵਾਈਨ ਹੈਲਪਰ ਦੇ ਪਰਮੇਸ਼ਰ। ਵਿਰੋਧਤਾ ਇਹਨਾਂ ਨੂੰ ਛੱਡ ਕੇ ਜਾਵੇ ਪਰਮੇਸ਼ਰ। ਔਰ ਖੁਦਾਵੰਦ ਯਹੋਵਾ, ਹਰ ਬੈਡ ਨਿਊਜ਼ ਨੂੰ ਮੈਂ ਯੀਸ਼ੂ ਮਸੀਹ ਦੇ ਨਾਮ 'ਚ ਕੈਂਸਲ ਕਰਦੀ। ਐਕਸੀਡੈਂਟਲੀ ਸਪਿਰਿਟ ਨੂੰ, ਡੈਥ ਦੀ ਗੰਦੀ ਆਤਮਾ ਨੂੰ, ਡੈਵਲ ਦੀ ਹਰ ਯੋਜਨਾ ਦੇ ਹਥਿਆਰ ਨੂੰ ਮੈਂ ਕੈਂਸਲ ਕਰਦੀ ਹਾਂ ਪਰਮੇਸ਼ਰ। ਔਰ ਤੇਰੇ ਸਵਰਗੀ ਦੂਤ ਤੇਰੇ ਲੋਕਾਂ ਦੇ ਅੱਗੇ ਹੋ ਕੇ ਚੱਲਣ, ਇਹਨਾਂ ਦੀ ਰੱਖਿਆ ਕਰਨ, ਇਹਨਾਂ ਦੇ ਪਰਿਵਾਰਾਂ, ਇਹਨਾਂ ਦੇ ਘਰਾਂ ਦੀ ਰੱਖਿਆ ਕਰਨ ਪਿਤਾ। ਔਰ ਯਹੋਵਾ ਪਰਮੇਸ਼ਰ, ਤੇਰੇ ਤੇਰੇ ਦੂਤ ਇਹਨਾਂ ਨੂੰ ਘੇਰੀ ਰੱਖਣ, ਤੇਰੇ ਆਤਮਾ ਦੀ ਸਾਮਰਥ ਦੇ ਵਿੱਚ ਭਰੇ ਰਹਿਣ ਪਰਮੇਸ਼ਰ। ਇਹ ਬਹੁਤਿਆਂ ਦੇ ਲਈ ਇੱਕ ਬਰਕਤ ਦਾ, ਆਸ਼ੀਸ਼ ਦਾ ਕਾਰਨ ਬਣ ਜਾਣ ਪ੍ਰਭੂ ਯੀਸ਼ੂ ਮਸੀਹ ਦੇ ਜੀਵਿਤ ਤੇ ਪਵਿੱਤਰ ਨਾਮ ਵਿੱਚ। ਸਭ ਬੋਲੋ ਆਮੀਨ, ਆਮੀਨ।